ਕਿ ਤੁਸੀਂ ਸਾਰੇ ਜਾਣਦੇ ਹੋ ਜੀ ਕਿ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜਾਦਵ ਜੀ ਆਈਪੀਐਸ ਤੇ ਡੀਆਈ ਸਾਹਿਬ ਹਰਮਨਬੀਰ ਸਿੰਘ ਗਿੱਲ ਤੇ ਤਰਨਤਾਰਨ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਸ਼ਰਿੰਦਰ ਲਾਂਬਾ ਜੀ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਵੇਂ ਮਾੜੇ ਅਨਸਰਾਂ ਦੇ ਖਾਸ ਕਰਕੇ ਬਰਖਲਾਪ ਸਪੈਸ਼ਲ ਮੁਹਿੰਮ ਚਲਾਈ ਗਈ ਆ ਤੇ ਉਹਨੂੰ ਕੰਟੀਨਿਊ ਕਰਦੇ ਹੋਏ ਸੀਏ ਇੰਚਾਰਜ ਪ੍ਰਭਜੀਤ ਸਿੰਘ ਹੁਣਾ ਵੱਲੋਂ ਦੋ ਵੱਡੇ ਗੈਂਗਸਟਰਾਂ ਨਾਲ ਰਿਲੇਟਡ ਬੰਦੇ ਜਿਹੜੇ ਪਾਕਿਸਤਾਨੋਂ ਵੈਪਨ ਮੰਗਾ ਕੇ ਅੱਗੇ ਸਪਲਾਈ ਕਰਦੇ ਸੀਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਜੀ ਤੇ ਉਹਨਾਂ ਕੋਲੋਂ ਦੋ ਵਿਅਕਤੀ ਰਿਕਵਰ ਕੀਤੇ ਗਏ ਆ ਇਹ ਦੋਵੇਂ ਜਣੇ ਡਿਲੀਰੀ ਪੈਂਟ ਤੋਂ ਸ਼ਹਿਰ ਵੱਲੋਂ ਆ ਰਹੇ ਸੀਗੇ ਮੋਟਰਸਾਈਕਲ ਦੇ ਉੱਪਰ ਬਿਨਾਂ ਨੰਬਰ ਸੀ ਪੁਲਿਸ ਨੂੰ ਇੱਕ ਖੁਫੀਆ ਇੰਟੈਲੀਜੈਂਸ ਚਰੀਏ ਇਨਫਾਰਮੇਸ਼ਨ ਮਿਲੀ ਸੀਗੀ ਜਦੋਂ ਇਹਨਾਂ ਨੇ ਉਹਨਾਂ ਨੂੰ ਹੱਥ ਦਿੱਤਾ ਤੇ ਉਹ ਪਿੱਛੇ ਨੂੰ ਵਾਪਸ ਭੱਜਣ ਲੱਗੇ ਤੇ ਇਹਨਾਂ ਨੇ ਬੜੀ ਹੀ ਫੁਰਤੀ ਦੇ ਨਾਲ ਉਹਨਾਂ ਦੋਹਾਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਜਿਹੜੇ ਦੋ ਵਿਅਕਤੀ ਗ੍ਰਿਫਤਾਰ ਹੋਇਆ ਜੀ ਉਹਨਾਂ ਵਿੱਚੋਂ ਇੱਕ ਦਾ ਨਾਮ ਹੈਗਾ ਸ਼ੇਰ ਸਿੰਘ ਪੁੱਤਰ ਉਰਫ ਗੋਰੀ ਪੁੱਤਰ ਜੱਸਾ ਸਿੰਘ ਵਾਸੀ ਡਲ ਥਾਣਾ ਖਾਲੜਾ ਦੂਜੇ ਦਾ ਨਾਮ ਹੈਗਾ ਸੁਖਵੀਰ ਸਿੰਘ ਉਰਫ ਸੁੱਖਾ ਪੁੱਤਰ ਜਗਿੰਦਰ ਸਿੰਘ ਵਾਸੀ ਕਾਲੇਕੇ ਠਾਣਾ ਸਦਰਪੱਟੀ ਇਹ ਦੋਵੇਂ ਬੰਦੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਆ ਜੀ ਤੇ ਜਿਹੜਾ ਇਹਨਾਂ ਦੇ ਵਿੱਚੋਂ ਹੈਗਾ ਆ ਸੁਖਵੀਰ ਸਿੰਘ ਇਹਤੇ ਪਹਿਲਾਂ ਵੀ 5 ਕੇਸ ਰਜਿਸਟਰ ਨੇ ਅਲੱਗ-ਅਲੱਗ ਧਾਰਾ ਦੇ ਤਹਿਤ ਐਨਡੀਪੀਐਸ ਸੈਕਟਰ ਦੇ ਵੀ ਨੇ ਤੇ ਮਰਡਰ ਦਾ ਵੀ ਕੇਸ ਦਰਜਾ ਤੇ ਅਸਲਾ ਐਕਟ ਦਾ ਵੀ ਕੇਸ ਰਜਿਸਟਰਡ ਆ ਜੀ ਸੋ ਇਹ ਗੈਂਗਸਟਰ ਨਾਲ ਲਿੰਕ ਪਾਈ ਹੈ ਇਹ ਪਾਕਿਸਤਾਨ ਦੇ ਵਿੱਚੋਂ ਇਹਨਾਂ ਨੇ ਸਮਗਲਿੰਗ ਕੀਤੀ ਸੀਗੀ ਸਾਰੇ ਦੋਵੇਂ ਵੈਪਨਾਂ ਦੀ ਜਿਹੜੀ ਤੁਸੀਂ ਕਰ ਰਹੇ ਹੋ ਅੱਗੇ ਉਹ ਇਨਫਰਮੇਸ਼ਨ ਅਸੀਂ ਤੁਹਾਡੇ ਨਾਲ ਥੋੜੇ ਦਿਨਾਂ ਵਿੱਚ ਸ਼ੇਅਰ ਕਰ ਲਾਂਗੇ ਅੱਜ ਇਹਨਾਂ ਦਾ ਰਿਮਾਂਡ ਲਾਂਗੇ ਆਫਟਰ ਰਿਮਾਂਡ ਤੁਹਾਨੂੰ ਦੱਸ ਦਾਂਗੇ ਕਿ ਕਿ ਇਥੋਂ ਵਾਲੇ ਕਿਹੜੇ ਗੈਂਗਸਟਰ ਦੇ ਨਾਲ ਇਹ ਰਿਲੇਟਡ ਸੀਗੇ ਜੀ ਇਹਨਾਂ ਦੇ ਉੱਪਰ ਮੁਕੱਦਮਾ ਨੰਬਰ 271 ਅਹੀਂ ਖਾਲੜਾ ਥਾਣੇ ਦੇ ਵਿੱਚ ਦਰਜ ਕਰ ਦਿੱਤਾ ਹੈ ਜੀ ਸਰ ਜਿਵੇਂ ਕਿ ਤੁਹਾਨੂੰ ਕੰਸਾਈਨਮੈਂਟ ਮੰਗਾ ਚੁੱਕਾ ਜਾਂ ਸਪਲਾਈ ਕਰਨ ਦਾ ਕੰਮ ਕਰਦੇ ਇਹ ਸਪਲਾਈ ਕਰਦੇ ਸੀਗੇ ਜਿਹੜਾ ਸੁਖਵੀਰ ਸਿੰਘ ਸੀਗਾ ਜੀ ਤੁਹਾਨੂੰ ਦੱਸਿਆ ਉੱਤੇ ਟੋਟਲ 5 ਕੇਸ ਪਹਿਲਾਂ ਰਜਿਸਟਰ ਨੇ ਇੱਕ ਆਰਮੈਟ ਦਾ ਕੇਸ ਦਰਜ ਆ ਐਨਡੀਬੀਏ ਐਕਟ ਦੇ ਕੇਸ ਦਰਜ ਆ ਤੇ ਇੱਕ ਮਰਡਰ ਦਾ ਕੇਸ ਵੀ ਦਰਜ ਆ ਉਹਦੇ ਉੱਤੇ ਸਰ ਇਹ ਕਿਨ ਇਹ ਪਹਿਲੋਂ ਵੀ ਮਾਮਲੇ ਨੇ ਦਰਜ ਹੈ ਕਿ ਜਿਵੇਂ ਹੁਣ ਪਾਕਿਸਤਾਨ ਦੇ ਨਾਲ ਇਹਨਾਂ ਦੇ ਲਿੰਕ ਕਿਸ ਤਰ੍ਹਾਂ ਦੇ ਸਰ ਕੋਲ ਕਿ ਜਿਹੜੇ ਇੱਥੇ ਬਿਠੇ ਆ ਪਾਕਿਸਤਾਨ ਦੇ ਨਾਲ ਇਥੇ ਇਹ ਤੁਸੀਂ ਜਾਣਦੇ ਹੋ ਕਿ ਜਿਹੜਾ ਡਿਲੀਵਰੀ ਪੈਂਡਾ ਤੇ ਡੱਲ ਪੈਂਡਾ ਜੀ ਇਹ ਬਿਲਕੁਲ ਹੀ ਬਾਰਡਰ ਦੇ ਨਾਲ ਲੱਗਦਾ ਆ ਇਹ WhatsApp ਜਰੀਏ ਉਹਨਾਂ ਦੇ ਨਾਲ ਤਾਲਮੇਲ ਕਰਦੇ ਨੇ ਤੇ ਕੋਈ ਨਾ ਕੋਈ ਲੋਕੇਸ਼ਨ ਦੱਸ ਕੇ ਤੇ ਉੱਥੇ ਡਿਲੀਵਰੀ ਮੰਗਾ ਲੈਂਦੇ ਨੇ ਆਫਟਰ ਡਿਲੀਵਰੀ ਇਹ ਚੱਕ ਕੇ ਅੱਗੇ ਕਨਸਾਈਨਮੈਂਟ ਦੇਣ ਜਾ ਰਹੇ ਸੀ ਜਦੋਂ ਇਹਨਾਂ ਨੂੰ ਪੁਲਿਸ ਨੇ ਅਰੈਸਟ ਕੀਤਾ ਇਹ ਸਰ ਇਹ ਡਰੋਨ ਜਰੀਏ ਆਇਆ ਸੀ ਕਿ ਜਾਂ ਤੂ ਕਹਿੰਦੇ ਕਿ ਉਹ ਤੋਂ ਛੁੱਟੇ ਜਾਂਦੇ ਨੇ ਕਿ ਇਸ ਤਰ੍ਹਾਂ ਦੇ ਹਥਿਆਰ ਨਹੀਂ ਇਹ ਜਿਹੜੀ ਡਿਲੀਵਰੀ ਸੀ ਡਰੋਨ ਜਰੀਏ ਆਈ ਹੈ ਜੀ ਛੁੱਟੀ ਨਹੀਂ ਗਈ ਇਹ ਡਰੋਨ ਜਰੀਏ ਆਈ ਰਿਕਵਰ ਹੋਈ